ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅੱਜ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਜੀ ਆਪਾਂ। ਆਪਣੇ ਆਹ novo ਨਾਲ ਕੀਤਾ ਸੀ ਰਫੱਡ, ਚਿੱਕੜ ਦੇ ਵਿੱਚ ਵਾਲਿਆ ਅੱਜ ਇਹਨੂੰ ਪਹਿਲੇ ਦਿਨ। ਇੱਕ ਦਿਨ ਅੱਗੇ ਵਾਲਿਆ, ਫਿਰ ਉਦੋਂ ਟਰੈਕਟਰ ਕੱਢਣ ਵਾਸਤੇ ਮੈਂ ਵਾਲਿਆ ਸੀ, ਪਰ ਅੱਜ ਇਹਦੇ ਨਾਲ ਆਪ ਕੀਤਾ ਰਫੱਡ। ਉਹ ਕੱਲ੍ਹ ਆਪਾਂ ਅਚਾਰ ਪਾਇਆ ਸੀ ਮੱਕੀ ਦਾ, ਉਹ ਪਰਾਂ ਖੜ੍ਹੀ ਸੀ ਨਹਿਰ ਦੇ ਨਾਲ, ਤੇ ਉਹ ਟਰੈਕਟਰ ਉੱਥੇ ਸੀ ਸੋਨਾਲੀਕਾ, ਤੇ ਮਾਮੇ ਵਾਲਾ, ਹਰਾਂ ਵਾਲਾ ਅਰਜਨ ਵੀ ਗਿਆ ਚਲਾ ਸੀ, ਲੈ ਗਏ ਸੀ, ਉਹਨਾਂ ਨੂੰ ਚਾਹੀਦਾ ਸੀ। ਤੇ ਫਿਰ ਇਹ ਹੀ ਹੈਗਾ ਸੀ ਘਰੇ, ਮੈਂ ਕਿਹਾ ਚੱਲ ਇਹਦੇ ਮਗਰ ਪਾਇਆ ਸੀ rotavator, ਕੱਲ੍ਹ ਮਾਰਿਆ ਸੀ ਮੱਕੀ ਵਾਲੇ ਵਾਹਣ 'ਚ, ਮੈਂ ਕਿਹਾ ਚੱਲ ਇਹਦੇ ਨਾਲ ਹੀ ਕਰ ਦਿੰਦੇ ਆ ਫਿਰ। 4x4 ਲਾ ਕੇ ਦੋ ਥਾਵਾਂ ਤੇ, ਮੰਨ ਲਓ ਰਾਤ ਪਾਣੀ ਚੱਲਦਾ ਰਿਹਾ, ਮੋਟਰ ਨਾਲ ਕੀਤਾ ਸੀ ਰਫੱਡ, ਮੋਟਰ ਦਾ ਪਾਣੀ ਛੱਡਿਆ ਸੀ ਤੇ ਉਹ ਚੂਹਿਆਂ ਦੀਆਂ ਖੁੱਡਾਂ ਸੀ ਤੇ ਉੱਥੇ ਟਰੈਕਟਰ ਮੰਨ ਲਓ ਦੂਸਰਾ ਹੁੰਦਾ ਤੇ ਮੇਰੇ ਹਿਸਾਬ ਬਹਿ ਜਾਣਾ ਸੀ, ਸੋਨਾਲੀਕਾ ਹੁੰਦਾ ਤੇ, ਜਿੰਨਾ ਟਰੈਕਟਰ ਬੈਠਾ ਹੈ। ਤੇ ਇਹ ਮੰਨ ਲਓ ਬੈਠਾ ਤਾਂ ਬੜਾ ਪਰ ਨਿਕਲ ਗਿਆ ਵਧੀਆ। ਮੈਨੂੰ ਡਰ ਸੀ, ਮੈਂ ਕਿਹਾ ਜੇ ਕਿਤੇ ਬਹਿ ਜਾਂਦਾ ਤੇ ਨਿਕਲਣਾ ਵੀ ਮਸਾਂ ਹੀ ਸੀ ਇਹਨੇ। ਤੇ ਅੱਜ ਇਹਦੇ ਨਾਲ ਪਹਿਲੇ ਦਿਨ ਕੀਤਾ। ਵਧੀਆ ਚੀਜ਼ ਹੈ ਜੀ, CRDI ਬਹੁਤ ਵਧੀਆ ਚੀਜ਼ ਆ, ਮੰਨ ਲਓ ਐਵੇਂ ਡਰਨ ਦੀ ਲੋੜ ਨਹੀਂ ਹੈਗੀ ਕੋਈ। ਕੋਈ ਪਾਣੀ ਪੂਣੀ ਦਾ ਮੰਨ ਲਓ ਪੂਰਾ ਸੀਲਡ ਆ ਟਰੈਕਟਰ, ਕਿਤੋਂ ਵੀ ਕੋਈ ਪਾਣੀ ਦੀ ਦਿੱਕਤ ਨਹੀਂ, ਕੋਈ ਕੁਛ ਨਹੀਂ। ਕੈਬਨ ਵੀ ਬਹੁਤ ਵਧੀਆ, ਮੰਨ ਲਓ ਫਿਟਿੰਗ ਕੰਪਨੀ ਕਰਦੀ ਆ ਤੇ ਹੈਗਾ ਵੀ ਬਹੁਤ ਵਧੀਆ। ਤੇ ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਹ ਵੇਖੋ, ਪਿੱਛੋਂ ਤਾਂ ਪਹਿਲਾਂ ਹੀ ਵਿਚਾਰਾ ਬੜਾ ਕਰਾਏ ਜਿਹੇ ਨਾਲ ਇਹਦੇ ਤੂੜ ਪਈ ਹੋਈ ਸੀ, ਹੁਣ ਤਾਂ ਥੱਲੇ ਥੱਲੇ ਪਿਆ ਹੋਵੇ ਚਿੱਕੜ ਜਿਹਾ। ਆਰਾਮ ਨਾਲ ਮਾਰਿਆ ਪਹਿਲੇ ਮੀਡੀਅਮ ਦੇ ਵਿੱਚ। ਇਹਨੂੰ ਵੈਸੇ 12 ਫੁੱਟਾ ਚਾਹੀਦਾ rotavator, ਇਹ ਆਪਣਾ 10 ਫੁੱਟਾ ਹੈ, 10 ਫੁੱਟਾ ਛੋਟਾ ਲੱਗਦਾ ਇਹਦੇ ਮਗਰ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਹੁਣ ਆਪਾਂ ਫਿਰ ਮੱਕੀ ਵਾਲੇ ਵਾਹਣ ਨੂੰ ਦੁਬਾਰਾ ਮਾਰਨਾ rotavator. ਘਾਹ ਜਿਹਾ ਜ਼ਿਆਦਾ ਸੀ ਉਹਦੇ 'ਚ, ਮੱਕੀ ਹੌਲੀ ਰਹਿ ਗਈ ਸੀ, ਘਾਹ ਜ਼ਿਆਦਾ ਹੋ ਗਿਆ ਸੀ ਤੇ ਹੁਣ ਫਿਰ ਦੁਬਾਰਾ ਮਾਰਦੇ ਆਂ ਤੇ ਮਿਲਦੇ ਆਂ ਜੀ ਉੱਥੇ। ਉੱਥੇ ਵੀ ਇੱਕ ਬਣਾ ਲਾਂਗੇ ਕਲਿੱਪ। ਹਾਂਜੀ, ਆਹ ਵੇਖੋ ਜੀ, ਆਪਾਂ ਮੱਕੀ ਵਾਲਾ ਵਾਹਣ ਕੱਲ੍ਹ ਤਿਆਰ ਕੀਤਾ ਸੀ, ਅੱਜ ਫਿਰ ਇਹਨੂੰ rotavator ਮਾਰੀ ਜਾਂਦੇ ਆਂ। ਤੇ ਆਹ ਵੇ 45 ਹਾਰਸ ਪਾਵਰ ਵਾਲੇ ਬਟਨ ਤੇ ਚੱਲਦਾ ਪਿਆ। 1700 ਚੱਕਰ ਕੀਤੇ ਸੀ ਤੇ 1600 ਆ, ਮੰਨ ਲਓ 100 ਚੱਕਰ ਹੀ ਤੋੜਦਾ। ਰੋਕ ਕੇ ਵਿਖਾ ਦੇਣਾ ਤੁਹਾਨੂੰ। ਆਹ ਵੇ 1700 ਚੱਕਰ ਆ ਤੇ ਆਹ ਵੇ 100 ਹੀ ਤੋੜਦਾ। ਤੇ 10 ਫੁੱਟਾ rotavator ਆ ਆਪਣਾ। ਤੇ ਆਹ ਮਿੱਟੀ ਐ ਪੂਰੀ ਬਰੀਕ ਕਰੀ ਜਾਂਦਾ, ਪੂਰੀ ਬਰੀਕ ਹੋਈ ਜਾਂਦੀ ਐ ਮਿੱਟੀ। ਤੇ ਘਾਹ ਜ਼ਿਆਦਾ ਸੀ ਮੱਕੀ ਦੇ ਵਿੱਚ, ਮੱਕੀ ਰਹਿ ਗਈ ਸੀ ਮਾੜੀ, ਤੇ ਉਹਦੇ ਕਰਕੇ ਦੁਬਾਰਾ ਫਿਰ ਅੱਜ rotavator ਮਾਰਦੇ ਪਏ। ਰਾਤ ਨਾ ਹਲ ਮਾਰੇ ਤੇ ਹਲ ਭਰੀਂਦੇ ਸੀ ਕਿਤੇ ਕਿਤੇ, ਤੇ ਕੰਪਿਊਟਰ ਕਿਰਾਇਆ ਲਾਵਾਂਗੇ ਇਹਨੂੰ ਜੇ ਲੱਗਿਆ ਤੇ। ਤੇ ਤਾਂ ਕਰਕੇ ਇਹਨੂੰ ਆਪਾਂ ਐਂ ਚਲਾਈ ਜਾਂਦੇ ਵਧੀਆ, ਐਂ ਪੂਰਾ ਬਣਾ ਦਿਆਂਗੇ ਵਾਹਣ ਤੇ ਕਿਰਾਇਆ ਵਧੀਆ ਲੱਗ ਜੇ ਇਹਦੇ 'ਚ।
ਤੇ ਇਹਨੂੰ ਮੈਂ 12 ਫੁੱਟਾ rotavator ਚਾਹੀਦਾ ਵੱਡੇ ਟਰੈਕਟਰ ਨੂੰ। ਤੇ 4x4 ਨਹੀਂ ਲਾਇਆ, 4x4 ਤੋਂ ਬਿਨਾਂ ਹੀ ਆ। 4x4 ਲਾਇਆ ਸਗੋਂ ਤੋਰਾ ਥੋੜ੍ਹਾ ਜਿਹਾ ਵੱਧ ਜਾਂਦਾ, ਟਰੈਕਟਰ ਦਬਦਾ, ਮੰਨ ਲਓ ਅਗਲੇ ਟਾਇਰ ਵੀ ਫਿਰ ਖਿਚਾਈ ਕਰਨ ਲੱਗ ਜਾਂਦੇ ਆ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਟਰੈਕਟਰ ਦੀ ਪਰਫਾਰਮੈਂਸ ਕਿਵੇਂ ਆ ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਸਤਿ ਸ਼੍ਰੀ ਅਕਾਲ ਜੀ।